ਹਾਂਜੀ, ਕੀ ਹਾਲ ਚਾਲ ਆ ਮੇਰੇ ਸਾਰੇ ਭਰਾਵਾਂ ਦਾ? ਠੀਕ ਆ ਜੀ। ਲਓ, ਜਿਹੜਾ ਇੱਧਰ ਸੀਗਾ ਬੱਚਾ ਕੱਢਿਆ ਹੋਇਆ ਜੋੜੀ ਨੇ, ਦੇਖੋ ਜੀ, ਹਲੇ ਏਡਾਂ ਕੁ ਹੋਇਆ ਬੱਚਾ ਤੇ ਅੰਡਾ ਲਾ ਚੁੱਕੀ ਆ। ਫੀਡ ਪਾਉਣ ਦਾ ਹੀ ਇੰਨੀ ਰਹੀ। ਲਓ ਜੀ, ਕਣਕ, ਸਰੋਂ ਤੇ ਫੀਡ ਤਿੰਨੋਂ ਚੀਜ਼ਾਂ ਪਾਈਆਂ ਹੋਈਆਂ ਨੇ ਆਪਾਂ ਨੇ। ਤੇ ਬੱਚੇ ਦਾ ਰੰਗ ਠੀਕ ਹੈ ਜੀ। ਇੱਕ ਆਂਡਾ ਲਾ ਲਿਆ, ਦੂਜਾ ਲਾ ਲੂ ਅੱਜ ਕੱਲ੍ਹ। ਜਿਹੜਾ ਆਪਾਂ ਅੰਡੇ ਛੱਲਿਆ ਸੀ ਉੱਪਰੋਂ, ਉਹਨੇ ਕੱਢ ਲਏ ਬੱਚੇ ਦੋਏ। ਉਹ ਇਹਨਾਂ ਦਾ ਛਿਲਕਾ ਸਹੀ ਸੀ ਨਾ। ਆਹ ਅੰਡੇ ਰੱਖੇ ਉਹਨਾਂ ਨੇ। ਇਹ ਆਂਡਿਆਂ ਦੀ ਬੱਠੀ ਜੋੜੀ ਆਪਣੀ। ਇਹਦਾ ਵੀ ਆਂਡਾ ਇਸ ਵਾਰ ਇੱਕੇ ਪੱਕਿਆ ਸਲੀ ਦਾ, ਕਲਸਰੀ ਦਾ ਨੀਲੇ ਨਾਲ ਤੇ ਚੋਗਾ ਦੇ ਕੇ ਪਤਾ ਨਹੀਂ ਕਮਜ਼ੋਰ ਹੋ ਗਈ ਸੀ। ਥੱਲੇ ਉਧਰ ਨੂੰ ਕੱਢੇ ਹੋਣੇ ਜੀ ਬੱਚੇ। ਆਹ ਜੋੜੀ ਦੇ ਆਂਡਿਆਂ 'ਚ ਮਰ ਗਏ, ਨਿਕਲੇ ਨਹੀਂ ਗਏ। ਆਹ ਜੋੜੀ ਨੇ ਲਾਏ ਨੇ ਆਂਡੇ, ਹੋ ਗਿਆ ਇਹਨਾਂ ਨੂੰ ਹਫਤਾ ਕੁ। ਲਾਏ ਹੋਏ ਨੇ ਦੋਏ ਆਂਡੇ, ਇੱਕ ਹਫਤਾ ਹੋ ਗਿਆ ਇਹਨਾਂ ਨੂੰ ਪੱਕੇ ਹੋਏ ਨੇ ਦੋਏ। ਇਹ ਜੋੜੀ ਦੇ ਕੱਲ੍ਹ ਇੱਕ ਮਰ ਗਿਆ ਆਂਡੇ 'ਚ, ਇੱਕ ਅੱਜ ਵੀ ਲੱਗਦਾ ਵੀ ਮਰੂਗਾ। ਨਵੀਂ ਪੱਠੀ ਲਾਈ ਆ, ਖੜ ਵੀ ਨਹੀਂ ਰਹੀ ਹਲੇ। ਪਹਿਲੀ ਜੋੜੀ ਖਰਾਬ ਕਰਤੀ ਇਹਨੇ। ਇੱਕ ਆਹ ਲਾਈ ਆ ਜੋੜੀ, ਆਂਡਾ ਲਾਇਆ ਹੋਇਆ ਦੂਆ ਲਾ ਲੂਗੀ ਅੱਜ। ਬੱਚੇ ਚੱਕ ਲਏ ਜੀ ਉਧਰੋਂ, ਇੱਧਰ ਕਰ ਲਏ ਸੀਗੇ ਆਪਾਂ ਨੇ। ਤੇ ਬਾਕੀ ਜਾਲ ਦੇ ਵਿੱਚ ਧੁੱਪਾਂ ਵੀ ਛੱਡਦੇ ਨੇ ਬੱਚੇ। ਬੈਠੇ ਨੇ ਜੀ ਵੱਡੇ ਕਬੂਤਰ ਬਿਨਾਂ ਜੋੜਿਆਂ ਤੋਂ, ਵੱਡੇ ਕਬੂਤਰ ਨੇ ਬਿਨਾਂ ਜੋੜਿਆਂ ਤੋਂ। ਤੇ ਇਹ ਵੀ ਸੇਲ ਨੇ ਜੀ ਵਿੱਚ, ਇਹਨਾਂ ਦੇ ਵਿੱਚੋਂ ਵੱਡੇ ਕਬੂਤਰ ਦੇਖ ਸਕਦੇ ਹੋ ਜੀ, ਥੱਲੇ ਬੈਠੇ ਨੇ। ਖੁੱਡਾ ਬੰਦ ਆ ਤਾਂ ਕਰਕੇ ਬੈਠੇ ਨੇ। ਖੁੱਡਾ ਖੋਲ ਕੇ ਤੁਹਾਨੂੰ ਬਾਹਰ ਕੱਢ ਕੇ ਦਿਖਾ ਦਾਂਗੇ। ਲਓ ਜੀ, ਖੁੱਡਾ ਖੋਲ੍ਹ ਤਾ, ਬੈਠੇ ਨੇ ਵੱਡੇ ਕਬੂਤਰ। ਉਹੀ ਕਬੂਤਰ ਨੇ ਜਿਹੜੇ ਉੱਧਰ ਜੋੜਿਆਂ 'ਚ ਨੇ, ਸੇਮ ਇੱਕੋ ਆ ਨਸਲਾਂ, ਉਹੀ ਜੋੜਿਆਂ 'ਚ ਨੇ ਤੇ ਉਹੀ ਖੁੱਡਿਆਂ 'ਚ ਆ। ਠੀਕ ਹੈ ਜੀ। ਆ ਵੀ ਕੱਲ੍ਹ ਜਿਹੜਾ ਆਪਾਂ ਅੰਡਾ ਛਿੱਲਿਆ ਸੀ, ਉਹ 'ਚੋਂ ਨਿਕਲਿਆ ਜੀ ਬੱਚਾ। ਠੀਕ ਹੈ ਜੀ, ਇੱਕ ਨਿਕਲਿਆ ਬੱਚਾ। ਆਹ ਛੋਟੇ ਬੱਚੇ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੀ। ਫੀਡ ਦੇ ਨਾਲ ਪਾ ਰਹੇ ਨੇ ਤੇ ਬਿਨਾਂ ਫੀਡ ਤੋਂ ਪਹਿਲਾਂ ਤੁਹਾਨੂੰ ਦਿਖਾਇਆ ਉੱਧਰ ਬੱਚਿਆਂ ਦਾ ਹਾਲ, ਤੇ ਫੀਡ ਨਾਲ ਨੇ ਤੇ ਉਹਨਾਂ ਦੇ ਵਿੱਚੋਂ ਇਹ ਸਾਰੇ ਨਵੇਂ ਬੱਚੇ ਨੇ ਜੀ, ਫੀਡ ਨਾਲ ਪਲ ਰਹੇ ਨੇ, ਬਹੁਤ ਸੋਹਣੇ ਪਲ ਰਹੇ ਨੇ। ਠੀਕ ਆ, ਆਹ ਬੱਚੇ ਉਹਨਾਂ ਦੇ ਨਾਲ ਦੇ ਨੇ ਜਿਹੜੇ ਉੱਧਰ ਕਰੇ ਨੇ ਪਹਿਲਾਂ ਫੀਡ ਤੋਂ ਸੀ, ਆਹ ਰਿਜ਼ਲਟ ਸੀ ਪਹਿਲਾਂ ਫੀਡ ਤੋਂ। ਹੁਣ ਫੀਡ ਪਾਉਣ ਨਾਲ ਖੰਭ ਵੀ ਆ ਗਏ, ਲੱਗ ਗਏ ਚੜ੍ਹਨ। ਇਹ ਤਿੰਨ ਬੱਚੇ ਇੱਧਰ ਨੇ ਬਿਨਾਂ, ਮਤਲਬ ਪਹਿਲਾਂ ਫੀਡ ਨਹੀਂ ਸੀ ਪਈ, ਛੋਟੇ ਛੋਟੇ ਹੀ ਰਹਿ ਗਏ ਸੀ, ਮਰਨੋਂ ਬਚਾਏ ਨੇ। ਠੀਕ ਹੈ ਜੀ। ਤੇ ਹੁਣ ਵਾਲੇ ਬੱਚੇ ਵਧੀਆ ਪਲ ਰਹੇ ਨੇ, ਸਹੀ ਨੇ ਜੀ, ਐਨ ਸੋਹਣੇ ਪਲ ਰਹੇ ਨੇ, ਦੇਖ ਸਕਦੇ ਹੋ। ਖੰਭ ਕੱਲਾ ਕੱਲਾ ਐਨ ਪੂਰਾ ਵਧੀਆ ਚਣਕ ਕੇ ਆਊਗਾ ਜੀ ਫੀਡ ਨਾਲੋਂ। ਦੇਖੋ ਭਰੇ ਪਏ ਨੇ ਖੰਭਾਂ ਨਾਲ, ਨਹੀਂ ਤਾਂ ਪਹਿਲਾਂ ਖੰਭੇ ਨਹੀਂ ਸੀ ਆ ਰਹੇ। ਠੀਕ ਹੈ ਜੀ।
ਇਹਨੇ ਵੀ ਦੁਬਾਰਾ ਅੰਡੇ ਲਾ ਲਏ ਦੋਏ। ਆਹ ਬੱਚੇ ਨੇ ਇਹਨਾਂ ਦੇ।
ਆਹ ਜੋੜੀ ਦੇ ਬੱਚੇ ਨੇ ਉੱਧਰ ਦੇਖੋ ਜੀ। ਆਹ ਵੀ ਅੰਡਾ ਆਪਾਂ ਛਿੱਲਿਆ ਸੀਗਾ, ਇੱਕ ਇਹਨੇ ਕੱਢ ਲਿਆ ਸੀ, ਇੱਕ ਆਪਾਂ ਛਿੱਲਿਆ ਸੀ, ਤੇ ਦੋ ਨਿਕਲੇ ਨੇ ਬੱਚੇ। ਇਹਨੂੰ ਪਾਵਾਂਗੇ ਖੁਰਾਕ। ਤੇ ਦੋ ਆ ਕੱਢੇ ਹੋਏ ਨੇ ਬੱਚੇ, ਜੋੜੀ ਨੇ ਆਪਣੀਆਂ। ਠੀਕ ਹੈ ਜੀ, ਦਿਖਾਉਣਾ ਤੁਹਾਨੂੰ। ਲਓ, ਇੱਕੋ ਜਿਹੇ ਨੇ ਜੀ, ਇੱਕ ਇੱਕ ਦਿਨ ਦੇ ਫਰਕ ਨਾਲ ਨਿਕਲੇ ਹੋਏ ਨੇ, ਨਾਲੇ ਇੱਕ ਇੱਕ ਦਿਨ ਦੇ ਫਰਕ ਨਾਲ ਨਿਕਲੇ ਹੋਏ, ਪਰ ਉੱਦਾਂ ਸਹੀ ਹੈ ਨਹੀਂ। ਫੀਡ ਦਾ ਬਹੁਤ ਵਧੀਆ ਰਿਜ਼ਲਟ ਆ ਬਾਈ। ਆਪਾਂ ਤਾਂ ਕਹਿੰਦੇ ਪਾਇਆ ਕਰੋ ਛੋਟੇ ਬੱਚੇ ਨੂੰ, ਜਦੋਂ ਉਡਾਰੀ ਯੋਗ ਹੋਣ ਵਾਲੇ ਹੋ ਜਾਂਦੇ ਉਦੋਂ ਬੰਦ ਕਰ ਦਿਓ, ਨਹੀਂ ਤਾਂ ਫਿਰ ਭਾਰੀ ਹੋ ਜਾਂਦੇ ਨੇ, ਉੱਡਦੇ ਨਹੀਂ ਹੈਗੇ। ਕਈ ਬਾਈ ਕਹਿੰਦੇ ਨੇ ਫੀਡ ਪਾਤੀ ਵੀ ਉੱਡੇ ਨਹੀਂ ਹੈਗੇ, ਉੱਡਣ ਦਾ ਕਾਰਨ ਉਹੀ ਹੈ ਬਾਈ, ਜ਼ਿਆਦਾ ਭਾਰੀ ਹੋ ਜਾਂਦੇ ਨੇ। ਫਿਰ ਇਹਨਾਂ ਨੂੰ ਧੁੱਪਾਂ ਲਵਾਉਣੀ ਸ਼ੁਰੂ ਕਰ ਦਿਆ ਕਰੋ। ਹੁਣ ਜਿਵੇਂ ਹੋਏ ਬੱਚੇ, ਧੁੱਪਾਂ ਲਵਾਉਣੀ ਸ਼ੁਰੂ ਕਰ ਦਿਓ, ਧੁੱਪ ਨਾਲ ਜ਼ਿਆਦਾ ਹੈਵੀ ਨਹੀਂ ਹੁੰਦੇ। ਠੀਕ ਹੈ ਜੀ, ਇਹਨਾਂ ਨੂੰ ਪਾਉਂਦੇ ਆ ਜੀ ਦਾਣਾ। ਪਾਇਆ ਨਹੀਂ ਇਹਨਾਂ ਨੂੰ ਦਾਣਾ?
ਆਵਾ ਦਾਣੇ ਉਹ ਥੈਲਾ ਪਿਆ ਸੀ, ਮੈਂ ਸਾਫ ਜਿਹਾ ਕਰਤਾ, ਮੈਂ ਪਤਾ ਨਹੀਂ ਕਰਨਾ।
ਵਧੀਆ। ਆ ਦੇਖੋ,
ਉਹ ਦੇ ਕਿੰਨੀ ਨਿਕਲੀ ਕਣਕ ਤੇ ਸੁਸਰੀ ਸਾਲੀ ਚੋਂ।
ਦੋ ਚੋਂ ਥੈਲੇ ਚੋਂ ਸਾਲੀ ਸੁਸਰੀ ਇਸ ਵਾਰ ਹੈ ਹੀ ਬਹੁਤ ਆ, ਸੁਸਰੀ ਹੈ ਹੀ ਬਹੁਤ ਆ ਮੈਂ ਇਸ ਵਾਰ। ਲਓ ਜੀ ਮਿੱਤਰੋ, ਦੇਖੋ ਜੀ, ਆਹ ਫੀਡ ਜੇ ਇੱਕ ਕੱਪੀ ਭਰ ਲਾਂਗੇ ਆਪਾਂ, ਪਾ ਦਾਂਗੇ ਜੀ ਫੀਡਰ ਦੇ ਵਿੱਚ, ਤੇ ਇੱਕ ਪਾ ਦਾਂਗੇ ਆਪਾਂ ਸਰੋਂ ਦਾ, ਕਿਉਂਕਿ ਫੀਡ ਥੋੜ੍ਹੀ ਗਰਮ ਹੁੰਦੀ ਆ ਤੇ ਸਰੋਂ ਜ਼ਰੂਰੀ ਆ। ਠੀਕ ਹੈ ਜੀ, ਤੇ ਇੱਕ ਕਣਕ ਦਾ ਪਾ ਲਾਂਗੇ ਜੀ ਗਲਾਸ ਭਰ ਕੇ। ਧੋ ਕੇ ਰੱਖੀ ਹੋਈ ਸੀ, ਇਹਨੂੰ ਸੁਸਰੀ ਲੱਗ ਗਈ ਸੀ ਕਣਕ ਨੂੰ, ਤਾਂ ਕਰਕੇ ਧੋ ਕੇ ਰੱਖ ਲਈ, ਨਹੀਂ ਤਾਂ ਬਿਨਾਂ ਧੋਤੇ ਵੀ ਪਾ ਦਈਦੀ ਆ। ਲਓ ਮਿੱਤਰੋ, ਤਿੰਨੇ ਚੀਜ਼ਾਂ ਪਾ ਲਈਆਂ ਤੇ ਰੱਖ ਲਾਂਗੇ ਹੁਣ ਜੋੜਿਆਂ ਨੂੰ ਆਪਾਂ।
ਬੱਚੇ ਵੀ ਨੇ।